ਮਾਨ ਕਿਹਨੇ ਹਰਾਤਾ ਮਖਿਆ?
ਤੁਸੀਂ ਹਰਾਇਆ।
ਅੱਛਾ।
ਆਇਆ ਨਾਈ ਵਾਲਾ ਰੋਡ ਤੇ ਖੜਿਆ।
ਹਾਂ।
ਓ ਖੜ ਜਾ ਬੁੱਟੇ।
ਹਾਂ।
ਖੜ ਜਾ, ਨਹੀਂ ਅ, ਅ, ਖੜ ਜਾ, ਦੋ ਮਿੰਟ, ਆ ਜਾਂਦੇ ਬੰਦੇ ਨੂੰ, ਆ ਜਾਂਦੇ।
ਕਿਵੇਂ?
ਹੂੰ, ਕੀ ਗੱਲ ਆ?
ਖੜ ਜਾ, ਇਹ ਕੁਝ ਨਹੀਂ ਕਹਿਣਾ ਆਪਾਂ, ਬਸ ਜਿਹੜਾ ਕਾਰਵਾਈ ਕਰਨੀ ਆ ਉਹੀ ਕਰਨੀ ਆ। ਫੋਨ ਨਹੀਂ ਲਾਉਣਾ ਬਾਈ ਕਿਸੇ ਨੂੰ। ਉਹ ਖੜ ਜਾ ਬੁੱਟੇ।
ਬੱਚਾ ਜੀ।
ਹਾਂ।
ਇਹ ਕੀ?
ਇਹ ਲਾ ਕਿਹਨੂੰ ਲਾਉਣਾ?
ਫੋਨ ਮੈਂ ਲਾਉਣਾ।
ਲਾ ਕਿਹਨੂੰ ਲਾਉਣਾ?
ਉਹ ਬੁੱਟੇ ਯਾਰ, ਤੂੰ ਯਾਰ ਕਮਲ।
ਕਾਹਨੂੰ ਕਾਹਨੂੰ?
ਬਾਅਦ ਚ ਦੇਖਾਂਗੇ, ਇਹ ਜਿਹੜਾ ਕੰਮ ਕਰਨ ਵਾਲਾ ਉਹ ਤਾਂ ਕਰ ਲੈ ਪਹਿਲਾਂ।
ਪੀਤੀ ਵੀ ਆ, ਪੀਤੀ ਵੀ ਆ।
ਪੀਤੀ ਵੀ ਆ।
ਪੀਤੀ ਵੀ ਆ।
ਜਮੀ।
ਮੁਸਕ ਮਾਰਦਾ, ਪੀਤੀ ਵੀ ਆ।
ਮੂੰਹ ਟੱਡ ਓਏ।
ਸਵਾਲ ਨਹੀਂ।
ਮੂੰਹ ਟੱਡ।
ਮੁਸਕ ਮਾਰਦਾ।
ਭੈਣ ਦਾ ਯਾਰ, ਤੂੰ ਫੁੱਦੂ ਗੱਲਾਂ ਕਰਨਾ, ਹੁਣ ਪੀਤੀ ਨਹੀਂ?
ਨਹੀਂ ਨਹੀਂ, ਬਿਲਕੁਲ।
ਤੇਰੀ ਭੈਣ ਦੀ ਲੰਨ ਪਾ ਕੇ ਗਾਤਰੇ, ਪਾ ਕੇ ਗਾਤਰੇ, ਗਾਤਰੇ ਪਾ ਕੇ, ਗਾਤਰੇ ਪਾ ਕੇ ਤੇਰੀ ਭੈਣ ਦੀ ਲੰਨ ਦਾ।
ਕਾਹਦੇ? ਆ ਉਰੇ ਆ ਯਾਰ।
ਯਾਰ ਲੰਘ ਜਾ ਵੀਰੇ, ਲੰਘ ਜਾ, ਲੰਘ ਜਾ।
ਲੰਘ ਜਾ ਬਾਈ, ਇਹ ਗੁਰਦੁਆਰੇ ਦਾ।
ਲੰਘ ਜਾ।
ਤੇਰੀ ਭੈਣ ਦੀ ਲੰਨ ਤੇਰੀ ਦੀ ਗਾਤਰੇ ਪਾ ਕੇ। ਚਲੋ ਬਾਹਰ ਨੂੰ, ਮੋਟਰ
ਕਰ ਚਲੋ, ਚੱਲ ਬੈਠ ਸਾਡੇ ਨਾਲ।
ਮੋਟਰਸਾਈਕਲ।
ਸਾਡੇ ਨਾਲ ਬੈਠ।
ਮੋਟਰਸਾਈਕਲ ਸਟਾਰਟ ਕਰ।
ਕੀ ਕਰੇਗਾ?
ਗਾਤਰੇ ਪਾ ਕੇ ਤੇਰੀ ਭੈਣ ਦੀ ਲੰਨ।
ਤੇਰੀ ਮਾਂ ਦੀ ਲੰਨ ਤੇਰੀ ਦੀ।
ਭੈਣ ਭੈਣ ਤੇਰੀ।
ਓਏ ਹਾਏ ਹਾਏ ਹਾਏ। ਮਾਰੇ।
ਤੇਰੀ ਪਾ ਕੇ ਗਾਤਰੇ।
ਮਾਰੇ।
ਪੀਤੀ ਵੀ ਆ ਬਾਈ।
ਭੈਣ ਦੀ ਲੰਨ।
ਪੀਤੀ ਵੀ ਆ ਯਾਰ, ਗੁਰਦੁਆਰੇ ਦਾ ਭੈਣ ਹੋ ਗਿਆ।
ਭੈਣ।
ਹਾਂ ਹਾਂ।
ਗਾਤਰੇ ਪਾ ਕੇ, ਗਾਤਰੇ ਪਾ ਕੇ ਡੱਕ ਦਾਂ।
ਹਾਂ ਓਏ।
ਤੇਰੀ ਭੈਣ ਦੀ ਲੰਨ ਗੋਤਾ ਤੈਨੂੰ ਇਸ ਖਾਤਰ ਪ੍ਰਧਾਨ ਬਣਾਇਆ ਤੇਰੀ ਭੈਣ ਦੀ।
ਭੈਣ ਦੀ ਲੰਨ ਇਹਦੀ। ਇਹਨੂੰ ਗੁਰਦੁਆਰੇ ਲੈ ਕੇ ਜਾਣਾ।
ਗੁਰਦੁਆਰੇ ਲੈ ਕੇ ਜਾਣਾ ਯਾਰ।
ਭੈਣ ਚੋਦ ਡੱਕਿਆ ਗੁਰਦੁਆਰੇ ਲੈ ਕੇ ਜਾਣਾ ਵਾ ਭੈਣ ਚੋਦ।
ਨਿਕਲ ਪਾ ਮੇਰਾ
ਦੀ ਲੰਨ ਤੇਰੀ ਗੁਰਦੁਆਰੇ ਤੈਨੂੰ ਇਸ ਖਾਤਰ ਪਾੜਿਆ ਸੀ?
ਕਿਹਨੂੰ ਹਰਾਇਆ?
ਨਾ ਗੁਰਦੁਆਰੇ ਤੈਨੂੰ ਡੱਕਣ ਖਾਤਰ
ਨਹੀਂ, ਹੁਣ ਦਾਰੂ ਪੀਤੀ ਵੀ ਆ ਤੇਰੀ ਭੈਣ ਦੀ ਲੰਨ ਤੇਰੀ ਦੀ।
ਲੰਨ ਡੱਕਣ ਖਾਤਰ।